ਇਹ ਹੁਣ ਬੂਟਾ ਲਵਾਈਏ, ਬਾਅਦ ਬਾਕੀ ਉਹਦੀ ਬਾਅਦ। ਮੈਂ ਇੱਕ ਨਾਰਾ ਲਾਵਾਂਗਾ, ਤੁਸੀਂ ਜਿੰਦਾਬਾਦ ਕਰਨਾ। ਹੱਥ ਇੱਕ ਇੱਕ ਹੱਥ ਤਾਂ ਕਰੋ ਯਾਰ ਸਾਰੀ। ਮੂੰਹ ਬੋਲੋ, ਮੂੰਹ ਦੇ ਅੱਗੇ ਕਿਹੜੇ ਆਵੇ ਨਾ, ਇਹਦੇ ਮੂੰਹ ਦੇ ਅੱਗੇ ਨਾ ਆਵੇ ਹੱਥ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਫਿਰਕਾ ਪ੍ਰਸਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਰਕਾ ਪ੍ਰਸਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕ ਮਿੰਟ, ਹੱਥ ਥੋੜੇ।
ਸੋ ਨਿਹਾਲ।
ਹੱਥ ਖੜਾ, ਹੱਥ ਖੜਾ ਕਰੋ ਇੱਕ।
ਹਾਂਜੀ ਭਾਈ, ਠੀਕ ਹੈ ਜੀ,
ਅਖਬਾਰੀ ਫੋਟੋ
ਠੀਕ ਹੈ।
ਆ ਇੱਕ ਮਿੰਟ। ਬੇਟੀ ਆਗਾ ਇੱਕ ਮਿੰਟ। ਚਲੋ, ਬੋਲੇ ਸੋ ਨਿਹਾਲ।
ਇੱਧਰ ਅੰਕਲ ਜੀ,
ਲਓ ਜੀ, ਆਓ ਜੀ ਬੇਟੀ।
ਇੱਧਰ ਧਿਆਨ।
ਆ ਅਬੂ ਅੱਗੇ ਆਓ ਜੀ, ਪਿੱਛੇ
ਦਿਲਬਾਗ, ਮਿੱਟੀ ਵੀ ਹੱਥ ਹੱਥ ਨਾਲ ਲੱਗੇ।
ਅੱਗੇ ਜੰਗਲ ਦੇ ਪਿੱਛੇ
ਬਾਹਰ ਕਹੀ ਲਿਆ ਓਏ।
ਕਈ ਵੀ ਨਹੀਂ ਯਾਰ।
ਕੋਈ ਨੀ, ਹੱਥ ਨਾਲ ਥੋੜਾ ਜਿਹਾ।
ਆ ਵੇਖਿਓ ਭਾਈ, ਸਾਰੇ ਵੇਖਿਓ ਸਾਹਮਣੇ।
ਨਹੀਂ, ਪਾਣੀ ਪਾਵੇ, ਬਾਕੀ ਕਰ ਲੈਨੇ ਆ, ਕੋਈ ਨਹੀਂ।
ਹਾਂਜੀ।
ਬਹੁਤ ਮਾੜਾ ਜਿਹਾ
ਚਲੋ, ਬਸ ਬਸ ਬਸ, ਬੜਾ ਬੜਾ ਪਾਣੀ ਪੈ ਬੜਾ, ਬਾਕੀ ਬਾਅਦ 'ਚ ਕਰਦੇ ਆ ਨਾ।
ਦਿਲਬਾਗ,
ਆਹ ਪਾਣੀ ਪਾਓ, ਤੂੰ ਫੜ ਕੇ ਰੱਖੋ, ਠੀਕ
ਦਿਲਬਾਗ ਬੇਟਾ, ਮਿੱਟੀ ਪਾ ਦੇ ਮਾੜੀ ਜਿਹੀ, ਮਿੱਟੀ ਹੱਥ ਨਾਲ।
ਹਾਂ।
ਦਿਲਬਾਗ ਲੱਗੀ, ਮਿੱਟੀ ਪਾ ਦੇ।
ਚਲੋ।
ਮੰਚ ਤੇ ਬੈਠੇ ਭੈਣ ਜੀ ਐਡਵੋਕੇਟ ਅਮਨਦੀਪ ਜੀ, ਨਗਰ ਕੌਂਸਲ ਦੇ ਪ੍ਰਧਾਨ ਜਗਪਾਲ ਜੀ, ਅਮਿਤੌਲ ਜੀ, ਸਾਡੇ ਬਹੁਤ ਹੀ ਸੀਨੀਅਰ ਬਾਬਾ ਬੋਹੜ ਜੀ, ਜਿਹਨੂੰ ਕਹਿੰਦੇ ਪੱਤਰਕਾਰੀ ਦੇ ਪੁਰਸ਼ੋਤਮ ਜੀ, ਚੇਅਰਮੈਨ ਰੂਪੀ ਜੀ, ਸੋਨੀ ਜੀ, ਅਹ ਮਹਾਜਨ ਸਾਹਿਬ, ਸਾਰੇ ਜਿੰਨੇ ਵੀ ਪਤਵੰਤੇ ਸੱਜਣ ਬੈਠੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਸਾਰਿਆਂ ਨੇ ਰੌਸ਼ਨੀ ਪਾ ਹੀ ਦਿੱਤੀ ਹੈ ਜੀ ਇੱਥੋਂ ਦੇ ਇਤਿਹਾਸ ਦੀ, ਔਰ ਕਾਲਿਆਂ ਵਾਲੇ ਖੂਹ ਨਾਲ ਇਹਦਾ ਕੀ ਕਨੈਕਸ਼ਨ ਸੀਗਾ, ਸਾਰਾ ਇਹਨਾਂ ਦੱਸਿਆ ਹੀ ਆ।
ਜੀ ਅਮਨਦੀਪ ਕੌਰ ਐਡਵੋਕੇਟ, ਹੋਰ ਪਤਵੰਤੇ ਸੱਜਣ, ਅੱਜ ਅਸੀਂ ਇੱਕ ਮਹਾਨ ਦੇਸ਼ ਭਗਤ ਭਗਤ ਸਿੰਘ ਦਾ ਜਨਮ ਦਿਨ ਮਨਾ ਰਹੇ ਹਾਂ। ਜਿਵੇਂ ਮੇਰੇ ਤੋਂ ਕਈ ਵਾਰ ਦੱਸਿਆ ਗਿਆ ਵੀ ਉਹਨਾਂ ਬਹੁਤ ਛੋਟੀ ਉਮਰ ਦੇ ਵਿੱਚ ਹੀ ਬਹੁਤ ਵੱਡਾ ਕੰਮ ਕੀਤਾ, ਜਿਹਦਾ ਨਾਂ ਜਿਹੜਾ ਦੁਨੀਆ ਪੱਧਰ ਤੇ ਜਿਹੜਾ ਇਤਿਹਾਸ ਦੇ ਵਿੱਚ ਪਹਿਲੇ ਸਫਿਆਂ ਵਿੱਚ ਨਾਂ ਉਹਦਾ ਆਉਂਦਾ ਆ। ਬਹੁਤ ਛੋਟੀ ਉਮਰ ਦੇ ਵਿੱਚ ਹੀ ਪਾਕਿਸਤਾਨ 'ਚ ਜੰਮੇ, ਉਸ ਤੋਂ ਬਾਅਦ ਛੇਤੀ ਉਹਨਾਂ ਦਾ ਦੇਸ਼ ਭਗਤ ਤੋਂ ਆਗ ਹੋਣ ਕਰਕੇ ਉਹਨਾਂ ਨੂੰ ਦੇਸ਼ ਭਗਤੀ ਦੀ ਗੁੜ੍ਹਤੀ ਜਿਹੜੀ ਆ ਘਰ ਤੋਂ ਹੀ ਮਿਲ ਗਈ। ਖਾਲਸਾ ਉੱਥੇ ਲਾਹੌਰ ਪੜ੍ਹਦਿਆਂ ਹੋਇਆ ਉਹਨਾਂ ਦਾ।
ਬਹੁਤ ਬਹੁਤ ਧੰਨਵਾਦ ਚਾਚਾ ਜੀ ਦਾ। ਮੰਚ ਤੇ ਬਿਰਾਜਮਾਨ ਮਾਝਾ ਵਿਰਾਸਤ ਟਰੱਸਟ ਵੱਲੋਂ ਕਰਵਾਏ ਜਾ ਰਹੇ ਸ਼ਹੀਦ ਆਜਮ ਭਗਤ ਸਿੰਘ ਦੇ ਜਨਮ ਦਿਨ ਦੇ ਮੌਕੇ ਤੇ ਸਾਰੇ ਇਕੱਤਰ ਹੋਈ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਚਾਚਾ ਜੀ ਨੇ ਬੜੇ ਵਿਸਥਾਰ ਦੇ ਨਾਲ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਜੋ ਉਹਨਾਂ ਦੇ ਜੀਵਨ ਕਾਲ ਬਾਰੇ ਚਾਨਣਾ ਪਾਇਆ, ਤੁਸੀਂ ਦੇਖਦੇ ਹੋ ਕਿ ਜਿਹੜੀਆਂ ਕੌਮਾਂ ਆਪਣੇ ਵੱਡ ਵਡੇਰਿਆਂ ਨੂੰ, ਆਪਣੇ ਸ਼ਹੀਦਾਂ ਦੇ
ਭੈਣ ਜੀ, ਸਾਰੇ ਪਤਵੰਤੇ ਸੱਜਣ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਅਮਰ ਸ਼ਹੀਦ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ, ਇਸ ਸੰਬੰਧ ਦੇ ਵਿੱਚ ਅਸੀਂ ਸਾਰੇ ਇਕੱਤਰ ਹੋਏ ਹਾਂ ਔਰ ਅਸੀਂ ਆਪਣੇ ਸ਼ਹੀਦਾਂ ਨੂੰ ਹਰ ਰੋਜ਼ ਯਾਦ ਕਰਦੇ ਹਾਂ। ਸਵੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅਰਦਾਸ ਹੁੰਦੀ ਆ ਕਿ ਜਿਨ੍ਹਾਂ ਨੇ ਬੰਦ-ਬੰਦ ਕਟਾਏ ਉਹਨਾਂ ਦੀ ਵੀ ਅਰਦਾਸ, ਚਾਲੀ ਮੁਕਤਿਆਂ ਦੀ ਅਰਦਾਸ, ਵਿਛੜਿਆਂ ਦੀ ਅਰਦਾਸ, ਨੇਜ਼ਿਆਂ ਤੇ ਚੜ੍ਹਿਆਂ ਦੀ ਅਰਦਾਸ। ਯਾਨੀ ਕਿ ਅਸੀਂ ਆਪਣੇ ਸ਼ਹੀਦਾਂ ਦਾ, ਆਪਣਾ ਇਤਿਹਾਸ ਨੂੰ ਕਦੀ ਨਹੀਂ ਭੁੱਲਦੇ। ਸਵੇਰੇ ਸ਼ਾਮ ਉਹਨਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਮੁਗਲਾਂ ਦੇ ਨਾਲ।
ਵੀ ਅੰਮ੍ਰਿਤਸਰ ਤੋਂ ਜਦੋਂ ਅਜਨਾਲੇ ਆਉਂਦੇ ਨੇ, ਇਹ ਕੋਈ ਗੇਟ ਬਣਾਇਆ ਸ਼ਹੀਦਾਂ ਦੀ ਯਾਦ 'ਚ। ਹਾਂਜੀ, ਉਹ ਬਣਾਇਆ। ਇੱਕ ਬੱਸ ਅੱਡਾ ਜਿਹੜਾ ਉਹ ਹੀ ਆਹ ਨਗਰ ਪੰਚਾਇਤ ਪ੍ਰਧਾਨ ਨੇ ਪਤਾ, ਉਹ ਜਿਹੜੇ ਗੁਰਦੁਆਰਾ ਜਦੋਂ ਸ਼ਹੀਦ ਭਗਤ ਸਿੰਘ ਹੋਇਆ, ਉਦੋਂ ਦੋ ਲਹਿਰਾਂ ਚੱਲ ਰਹੀਆਂ ਸੀਗੀਆਂ। ਗੁਰਦੁਆਰਾ ਸੁਧਾਰ ਲਹਿਰ ਵੀ ਚੱਲ ਰਹੀ ਸੀਗੀ, ਉਹ ਵੀ ਇੱਕ ਫਰੀਡਮ ਫਰੀਡਮ ਫਾਈਟਰ ਦੀ ਲਹਿਰ ਸੀਗੀ, ਆਜ਼ਾਦੀ ਦੀ ਲਹਿਰ ਸੀਗੀ। ਉਹ ਜਿਨ੍ਹਾਂ ਨੇ ਉਸ ਸਮੇਂ ਗੁਰਦੁਆਰਾ ਸੁਧਾਰ ਲਹਿਰ 'ਚ ਕੰਮ ਕੀਤਾ, ਅੰਗਰੇਜ਼ਾਂ ਵਿਰੁੱਧ ਇੱਥੇ ਮੋਰਚਾ ਲਾਇਆ, ਉਹਨਾਂ ਦੀ ਯਾਦ 'ਚ ਹੀ ਬੱਸ ਅੱਡਾ ਬਣਵਾਇਆ। ਉਹਨੂੰ ਚਾਬੀਆਂ ਦੇ ਮੋਰਚੇ ਦਾ ਬੱਸ ਅੱਡਾ ਕਿਹਾ ਜਾਂਦਾ। ਉਹ ਜੋ ਨਾਂ ਪ੍ਰਚਲਿਤ ਕਈ ਵਾਰੀ ਨਹੀਂ ਹੁੰਦੇ, ਕੋਈ ਨਾਂ ਸੜਕ ਦਾ ਨਵਾਂ ਰੱਖ ਲਓ, ਉਹ ਸਾਰੇ ਨੂੰ ਆਪੇ ਹੀ ਸੜਕ ਕਹੀ ਜਾਣਗੇ ਕਿ ਇਹ ਇਹ ਹੈਗੀ ਹੈ ਹਾਟ ਬਾਜ਼ਾਰ ਵਾਲੀ ਗਲੀ। ਉਹ ਜਿੰਨਾ ਮਰਜ਼ੀ ਉਹਦਾ ਨਾਮ ਮਹਾਤਮਾ ਗਾਂਧੀ ਰੱਖ ਲਓ, ਲੋਕੀ ਨਹੀਂ ਨਾਂ ਲੈਂਦੇ। ਇਹ ਜੀ ਆ ਬੱਸ ਅੱਡੇ ਦਾ ਵੀ।
ਸਾਡਾ ਬਲੀਫ ਜਿਹਾ ਹੈਗਾ ਕਿ ਲੰਬੇ ਸਮੇਂ ਤੋਂ ਸੰਘਰਸ਼ ਕਰਕੇ ਅਸੀਂ ਕਾਫੀ ਅਚੀਵਮੈਂਟ ਵੀ ਕੀਤੀਆਂ ਨੇ। ਸਿਰਫ ਸੈਮੀਨਾਰ ਵੀ ਤੱਕ ਸੀਮਿਤ ਨਹੀਂ ਰਹੇ, ਪ੍ਰੈਕਟੀਕਲ ਵੀ ਕਰਦੇ ਹਾਂ। ਸਾਹਿਤ ਦੇ ਨਾਲ ਵੀ ਸਾਡਾ ਜੁੜਿਆ, ਅਸੀਂ ਸਾਹਿਤਕ ਸਭਾਵਾਂ ਵੀ ਕਰਦੇ ਹਾਂ, ਉਦੋਂ ਕਿਤਾਬਾਂ ਰਿਲੀਜ਼ ਕਰਦੇ ਹਾਂ, ਉਹਨਾਂ ਸਾਹਿਤਕਾਰਾਂ ਨੂੰ ਸਨਮਾਨਿਤ ਕਰਦੇ ਹਾਂ, ਗੌਰਮੈਂਟ ਕਾਲਜ ਦੇ ਸੱਭਿਆਚਾਰਕ ਪ੍ਰੋਗਰਾਮ ਕਰਾਉਂਦੇ ਹਾਂ। ਸਾਡਾ ਜਿਹੜਾ ਮਾਝਾ ਵਿਰਾਸਤ ਟਰੱਸਟ ਆ, ਇਤਿਹਾਸ, ਵਿਰਾਸਤ, ਸੱਭਿਆਚਾਰ ਤੇ ਪੰਜਾਬੀ ਸਾਹਿਤ ਦਾ ਇੱਕ ਅਜਨਾਲੇ ਖੇਤਰ ਦਾ ਇੱਕ ਸਥਾਪਿਤ, ਫਿਰਕਾ ਪ੍ਰਸਤੀ ਤੋਂ ਉੱਪਰ ਉੱਠ ਕੇ, ਧਰਮ ਨਿਰਪੱਖ ਰਹਿ ਕੇ, ਹਾਂਜੀ, ਅੰਧ ਵਿਸ਼ਵਾਸ ਜਿਹੜਾ ਅੰਧ ਭਗਤ ਹੋਣ ਤੋਂ ਬਚ ਕੇ ਆਪਣਾ ਦੇਸ਼ ਬਚਾਇਆ ਜਾ ਸਕਦਾ। ਨਹੀਂ ਤੇ ਅੱਜ ਜਿਸ ਢੰਗ ਨਾਲ ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਨੇ ਦੋ ਨਾਅਰੇ ਦਿੱਤੇ ਸੀਗੇ, ਉਦੋਂ ਨਾਅਰਾ ਜਿਹੜਾ ਇਨਕਲਾਬ ਜਿੰਦਾਬਾਦ ਕੋਈ ਜ਼ਿਆਦਾ ਮਕਬੂਲ ਨਹੀਂ ਸੀ ਹੈਗਾ, ਉਹ ਬਾਅਦ ਚ ਹੋਇਆ। ਉਹਨਾਂ ਦੇ ਨਾਅਰਾ ਦੇਣ ਨਾਲ ਨੌਜਵਾਨ ਪੀੜ੍ਹੀ ਨੇ ਉਹਨੂੰ ਅਡਾਪਟ ਕੀਤਾ, ਇੱਕ ਸਾਮਰਾਜ ਮੁਰਦਾਬਾਦ। ਜਿਹੜੀ ਸਾਮਰਾਜ ਸ਼ਕਤੀਆਂ ਨੇ ਅੱਜ ਵੀ ਸਾਡੇ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ, ਉਹ ਫਿਰਕਾ ਪ੍ਰਸਤਾਂ ਨੂੰ ਹਵਾ ਦਿੰਦੀਆਂ ਪਈਆਂ ਨੇ। ਫਿਰਕਾ ਪ੍ਰਸਤੀ ਤੋਂ ਬਚਣ ਲਈ ਸਾਨੂੰ ਅੱਜ ਦਾ ਇੱਕ ਅਹਿਦ ਕਰਨਾ ਚਾਹੀਦਾ। ਅਸੀਂ ਉਹ ਜਿਹੜੀ ਸਮਾਜਿਕ ਬੁਰਾਈ ਹੈ, ਫਿਰਕਾ ਪ੍ਰਸਤੀ ਸਮਾਜਿਕ ਬੁਰਾਈ ਆ, ਉਹ ਸਾਡੇ ਅੰਦਰ ਭਰਾ ਨੂੰ ਭਰਾ ਲੜਾਉਂਦੀ ਆ, ਜਿਵੇਂ ਅੰਗਰੇਜ਼ ਲੜਾਉਂਦੇ ਰਹੇ ਨਾ, ਮਤਲਬ ਭਰਾ ਮਾਰੂ ਜੰਗ, ਉਹ ਫਿਰਕਾ ਪ੍ਰਸਤੀ ਵੀ ਇੰਨੀ ਕਰਦੀ ਪਈ ਆ। ਅਸੀਂ ਅੱਜ ਹੋਕਾ ਦੇਣਾ ਇਹੋ ਹੀ ਆ ਤੁਹਾਡੇ ਰਾਹੀਂ ਡੰਡੇ ਜਗਾ ਕੇ ਕਿ ਫਿਰਕਾ ਪ੍ਰਸਤੀ ਜਿਹੜੀ ਆ ਉਹ ਇੱਕ ਸਮਾਜਿਕ ਬੁਰਾਈ ਆ, ਉਹ ਤੋਂ ਖਹਿੜਾ ਛੁੱਟੇ। ਤਾਂ ਜਿਹੜੇ ਆਪਾਂ ਸਾਰੇ ਵੰਨ ਸੁਵੰਨੇ ਚਿਹਰੇ ਬੈਠੇ ਆ, ਵੰਨ ਸੁਵੰਨੇ ਵਰਗਾਂ ਦੇ ਬੈਠੇ ਲੋਕ, ਇਹ ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਇਹ ਸਾਡੀ ਲਹਿਰ ਬਣੀ ਰਹੇ। ਇਹ ਸੀਗਾ ਇਹਦਾ ਮੁੱਢਲਾ ਜਿਹਾ। ਹੁਣ ਮੈਂ ਸਭ ਤੋਂ ਪਹਿਲਾਂ ਕਹਾਂਗਾ, ਸੱਦਾ ਦਾਂਗਾ ਮੰਚ ਤੇ ਕਿ ਜਿਹੜੇ ਸਾਡੇ ਮਾਝਾ ਵਿਰਾਸਤ ਟਰੱਸਟ ਦੇ ਟਰੱਸਟ ਦੇ।
ਬਹੁਤ ਹੀ ਸਤਿਕਾਰਯੋਗ ਪੁਰਸ਼ੋਤਮ ਅੰਕਲ, ਮਾਝਾ ਵਿਰਾਸਤ ਟਰੱਸਟ ਦੇ ਸਾਰੇ ਟਰੱਸਟੀ ਮੈਂਬਰ ਤੇ ਅਹੁਦੇਦਾਰ, ਸਾਰੇ ਇੱਥੇ ਸਾਡੇ ਸ਼ਹਿਰ ਤੋਂ ਆਏ ਪਤਵੰਤੇ ਸੱਜਣਾਂ ਨੂੰ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਾਡੇ ਬਹੁਤ ਹੀ ਅਜ਼ੀਜ਼ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਦੀਆਂ ਸਾਰਿਆਂ ਨੂੰ ਪਹਿਲਾਂ ਤੇ ਆਪਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਦਾ ਦਿਨ ਜਿਹੜਾ, ਜਿੱਦਾਂ ਪੁਰਸ਼ੋਤਮ ਅੰਕਲ ਨੇ ਗੱਲ ਕੀਤੀ ਕਿ ਅਸੀਂ ਕਿਉਂ ਕਿਉਂ ਪੁਰਾਣੇ ਖੂਹ ਪੱਟਦੇ ਆ। ਸ਼ਹੀਦ ਆਜ਼ਮ ਕੋਈ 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 ਇਨਸਾਨ ਨਹੀਂ ਸਨ, ਇਨਸਾਨੀ ਜਾਮੇ ਦੇ ਵਿੱਚ ਤੇ ਸੀਗੇ, ਲੇਕਿਨ ਜਿਹੜੇ ਉਹਨਾਂ ਦੇ ਵਿਚਾਰ ਸੀਗੇ, ਅੱਜ ਦਾ ਦਿਨ ਜਿਹੜਾ ਆ ਇੱਕ ਵਿਚਾਰਧਾਰਾ ਦੇ ਜਨਮ ਦਿਨ ਦਾ ਦਿਨ ਹੈ। ਆਪਾਂ ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਾਂਗੇ। ਮੇਰਾ ਪਰਸਨਲੀ ਇਹ ਮੰਨਣਾ ਕਿ ਸ਼ਹੀਦ ਆਜ਼ਮ ਨੂੰ ਸ਼ਹੀਦ ਆਜ਼ਮ ਉਹਨਾਂ ਦੇ ਵਿਚਾਰਾਂ ਨੇ ਬਣਾਇਆ। ਉਹਨਾਂ ਨੇ ਉਹ ਇੱਕ ਕ੍ਰਾਂਤੀਕਾਰੀ, ਇਕੱਲੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਗਰਮ ਖਿਆਲਾਂ ਦੇ, ਗਰਮ ਲਹਿਰ ਦੇ ਕ੍ਰਾਂਤੀਕਾਰੀ ਸੀਗੇ, ਬੰਬ ਸੀਗੇ, ਪਿਸਤੌਲ ਸੀਗੇ।
ਉਹ ਬਹੁਤ ਸੰਵੇਦਨਸ਼ੀਲ ਫੈਮਿਲੀ 'ਚ ਜਦੋਂ ਬੰਬ ਫਟਣ ਤੋਂ ਬਾਅਦ ਜਿਹੜਾ ਮੋੜ ਸੀਗਾ, ਆਜ਼ਾਦੀ ਦੀ ਲੜਾਈ ਦੇ ਵਿੱਚ ਜਿਹੜਾ ਮੋੜ ਆਇਆ, ਉਹ ਕ੍ਰਿਟੀਕਲ ਸੀਗਾ। ਉੱਥੋਂ ਸਾਰਾ ਕੁਝ ਪਲਟ ਗਿਆ। ਕਿਉਂ ਪਲਟ ਗਿਆ? ਕਿਉਂਕਿ ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਲਿਖਿਆ ਕਿ ਇਨਕਲਾਬ ਦੀ ਆਵਾਜ਼ ਸੁਣੇ ਜਾਣਾ ਬਹੁਤ ਜ਼ਰੂਰੀ। ਬੰਬ ਫਟਿਆ, ਅੰਗਰੇਜ਼ੀ ਹਕੂਮਤ ਦਹਿਲ ਗਈ, ਉਹਨਾਂ ਨੂੰ ਸੁਣਿਆ, ਉਹਨਾਂ ਨੂੰ ਆਵਾਜ਼ ਸੁਣਾਈ ਦਿੱਤੀ, ਉਹਨਾਂ ਨੂੰ ਇਨਕਲਾਬ ਦੀ ਆਵਾਜ਼ ਸੁਣਾਈ ਦਿੱਤੀ, ਲੋਕ ਜੁੜੇ, ਨੌਜਵਾਨ ਜਾਗੇ। ਫਿਰ ਫਿਰ ਉਹ ਮੋੜ ਆਇਆ, ਫਿਰ ਸਾਨੂੰ ਕਿਤੇ ਜਾ ਕੇ ਆਜ਼ਾਦੀ ਮਿਲੀ। ਆਜ਼ਾਦੀ ਤੇ ਮਿਲ ਗਈ ਸਾਨੂੰ, ਪਰ ਆਜ਼ਾਦੀ ਸਿਰਫ ਇੱਕ ਲਫ਼ਜ਼ ਨਹੀਂ ਹੈਗਾ ਕਿ ਅਸੀਂ ਆਜ਼ਾਦ ਹੋ ਕੇ ਬੈਠ ਗਏ, ਆਜ਼ਾਦ ਹਵਾ 'ਚ ਸਾਹ ਲੈ ਰਹੇ ਹਾਂ। ਆਜ਼ਾਦੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ, ਬਹੁਤ ਵੱਡੀ। ਸਾਨੂੰ ਉਹ ਜ਼ਿੰਮੇਵਾਰੀ ਦੇ ਕੇ ਗਏ ਕਿ ਅਸੀਂ ਆਜ਼ਾਦ ਕਿਵੇਂ ਰਹਿਣਾ ਹੈ, ਅਸੀਂ ਪੂੰਜੀਵਾਦ ਤੋਂ ਕਿਵੇਂ ਆਜ਼ਾਦ ਰਹਿਣਾ ਹੈ, ਅਸੀਂ ਸਾਮਰਾਜਵਾਦ ਤੋਂ ਕਿਵੇਂ ਆਜ਼ਾਦ ਰਹਿਣਾ ਹੈ, ਅਸੀਂ ਫਿਰਕਾ ਪ੍ਰਸਤੀ ਤੋਂ ਕਿਵੇਂ ਆਜ਼ਾਦ ਰਹਿਣਾ ਹੈ, ਅਸੀਂ ਜਿਹੜੇ ਸਾਡੇ ਮਨੁੱਖੀ ਵਖਰੇਵੇ ਨੇ ਉਹਦੇ ਤੋਂ ਕਿਵੇਂ ਆਜ਼ਾਦ ਰਹਿਣਾ ਹੈ। ਮੈਨੂੰ ਅਸੀਂ ਅੱਜ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਜਾਤ ਪਾਤ ਕਰਦੇ ਹਾਂ, ਅਸੀਂ ਧਰਮ ਪ੍ਰਸਤੀ ਕਰਦੇ ਹਾਂ, ਅਸੀਂ ਆਜ਼ਾਦ ਨਹੀਂ ਹੈਗੇ। ਇਸ ਵਾਸਤੇ ਸਾਨੂੰ ਹਜੇ ਵੀ ਲੋੜ ਹੈ ਕਿ ਸਾਨੂੰ ਜਿਹੜਾ ਆ ਇੱਕ ਆਜ਼ਾਦੀ ਮਿਲੇ, ਜਿਹੜੇ ਇੱਕ ਮਨੁੱਖੀ ਜਿਹੜੇ ਵਰਤਾਰੇ ਨੇ ਕਿ ਅਸੀਂ ਹਜੇ ਵੀ ਉਹ ਫਿਰਕਾ ਪ੍ਰਸਤੀ ਤੇ ਸਮਾਜਵਾਦ ਤੇ ਪੂੰਜੀਵਾਦ ਦੇ ਡਰ ਤੋਂ ਬੈਠੇ ਆ, ਉਹਦੇ ਤੋਂ ਸਾਨੂੰ ਸਾਰਿਆਂ ਨੂੰ ਆਜ਼ਾਦੀ ਮਿਲੇ। ਇਸ ਵਾਸਤੇ ਜ਼ਰੂਰੀ ਹੈ ਕਿ ਅਸੀਂ ਉਹਨਾਂ ਦੀ ਸੋਚ ਤੇ ਤੁਰਦੇ ਰਹੀਏ ਤੇ ਸਾਡੀਆਂ ਜਿਹੜੀਆਂ ਜੜ੍ਹਾਂ ਨੇ, ਸਾਡੀ ਜਿਹੜੀ ਵਿਰਾਸਤ ਹੈ, ਉਹਨੂੰ ਸੰਭਾਲ ਕੇ ਰੱਖੀਏ। ਪੁਰਾਣੇ ਖੂਹ ਅੰਕਲ ਆਪਾਂ ਪੁੱਟਦੇ ਰਹੀਏ ਤੇ ਸਾਰੇ ਜਣੇ ਲੱਗੇ ਰਹੀਏ।
ਬਹੁਤ ਵਧੀਆ, ਬਹੁਤ
ਤੇ ਅੱਜ ਅਸੀਂ ਸਾਡੇ ਆਫਿਸ ਦੇ ਵਿੱਚ ਅਸੀਂ ਖੂਨਦਾਨ ਕੈਂਪ ਵੀ ਲਗਾਇਆ, ਅਸੀਂ ਕੈਂਪ ਉੱਥੇ ਲਗਾਇਆ, ਚੱਲ ਰਿਹਾ, ਤੇ ਮੇਰੀ ਬੇਨਤੀ ਵੀ ਤੁਸੀਂ ਸਾਰਿਆਂ ਨੇ ਉੱਥੇ ਯੋਗਦਾਨ ਵੀ ਪਾਉਣਾ ਅੱਜ। ਤੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ ਤੇ ਸ਼ਹੀਦ ਆਜ਼ਮ ਦੇ ਜਜ਼ਬੇ ਨੂੰ ਬਹੁਤ ਬਹੁਤ ਸਲਾਮ ਤੇ ਇਨਕਲਾਬ ਜਿੰਦਾਬਾਦ।
ਜਿੰਦਾਬਾਦ।
ਅੰਕਲ ਜ਼ਰੂਰ ਲੱਗ ਜਾਏਗਾ ਸ਼ਹੀਦ ਆਜ਼ਮ ਦਾ ਬੁੱਕ ਅਜਨਾਲਾ ਸ਼ਹਿਰ ਵਿੱਚ।
ਬਹੁਤ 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 ਧੰਨਵਾਦ ਜੀ, ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ।